ਅੱਜ ਚਰਚਾ ਕਰਾਂਗੇ ਪਾਣੀ ਤੇ, ਪਾਣੀ ਦੇ ਸੰਕਟ ਦੀ ਗੱਲ ਕਰਾਂਗੇ। Delhi ਦੇ ਵਿੱਚ ਹਾਲਾਤ ਅਸੀਂ ਦੇਖੇ, ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੋਇਆ ਹੈ। ਹਾਲਾਤ ਇਹ ਬਣੇ ਹੋਏ ਨੇ ਕਿ ਲੋਕ ਪਾਣੀ ਖਰੀਦ ਰਹੇ ਨੇ, ਟੈਂਕਰਾਂ ਨੂੰ ਮੰਗਵਾ ਰਹੇ ਨੇ ਆਪਣੇ ਇਲਾਕਿਆਂ ਦੇ ਵਿੱਚ, ਕਲੋਨੀਆਂ ਦੇ ਵਿੱਚ, ਉਸ ਦੇ ਰਾਹੀਂ ਪਾਣੀ ਲੈ ਰਹੇ ਨੇ। ਉਸ ਤੋਂ ਬਾਅਦ ਇਹ ਮਾਮਲਾ ਹੁਣ Punjab ਤੱਕ ਵੀ ਪਹੁੰਚ ਗਿਆ। Punjab ਦੇ ਕਈ ਇਲਾਕੇ ਅਜਿਹੇ ਨੇ ਜਿੱਥੇ ਪਾਣੀ ਤੋਂ ਲੋਕ ਜੂਝ ਰਹੇ ਨੇ, ਪਾਣੀ ਨਹੀਂ ਮਿਲ ਪਾ ਰਿਹਾ ਜਾਂ ਫਿਰ ਸਾਫ਼ ਪਾਣੀ ਨਹੀਂ ਮਿਲ ਪਾ ਰਿਹਾ, ਪਾਣੀ ਦਾ ਇੱਥੇ ਘਾਟ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਲੋਕ ਡਾਢੇ ਪਰੇਸ਼ਾਨ ਨੇ। ਹਾਲਾਂਕਿ ਇਸ ਦਾ ਕਾਰਨ ਕੀ ਕੁਝ ਸਮਝਿਆ ਜਾ ਰਿਹਾ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੀ ਕਹਿ ਰਿਹਾ ਹੈ? ਪਾਣੀ ਦਾ, Punjab ਦੇ ਪਾਣੀ ਦਾ ਜਾਂ Punjab ਦੇ ਜ਼ਮੀਨੀ ਪਾਣੀ ਦਾ ਗੱਲ ਕੀਤੀ ਜਾਵੇ ਤਾਂ ਫਿਰ ਉਹ ਕਿਸ ਹੱਦ ਤੱਕ ਡਿਪਲੀਟ ਯਾਨੀ ਕਿ ਖਤਮ ਹੁੰਦਾ ਜਾ ਰਿਹਾ ਹੈ, ਤਾਂ ਇਹ ਬੜਾ ਗੰਭੀਰ ਮਸਲਾ ਹੈ। ਇਸ ਤੇ ਚਰਚਾ ਕਰਾਂਗੇ, ਸਾਡੇ ਕੁਝ ਮਾਹਰ ਵੀ ਸਾਡੇ ਨਾਲ ਜੁੜਨਗੇ, ਪਰ ਉਸ ਤੋਂ ਪਹਿਲਾਂ ਇੱਕ ਤੋਂ ਬਾਅਦ ਇੱਕ ਤੁਹਾਡੇ ਨਾਲ ਕੁਝ ਰਿਪੋਰਟ ਸਾਂਝਾ ਕਰਦੇ ਹਾਂ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੀ ਕਹਿ ਰਹੀ ਹੈ, ਉਸ ਤੋਂ ਇਲਾਵਾ ਸੁਪਰੀਮ ਕੋਰਟ ਕੀ ਕਹਿ ਰਹੀ ਹੈ ਤੇ ਨਾਲ ਹੀ Punjab ਦੇ ਨਾਲ ਨਾਲ Delhi ਦੇ ਹਾਲਾਤ ਪਾਣੀ ਨੂੰ ਲੈ ਕੇ ਖਾਸ ਤੌਰ ਤੇ ਗਰਮੀਆਂ ਦੇ ਵਿੱਚ ਕੀ ਕੁਝ ਬਣੇ ਹੋਏ ਨੇ, ਦਿਖਾਉਂਦੇ ਹਾਂ।
Punjab 'ਚ ਝੋਨੇ ਦੀ ਲੁਆਈ ਸ਼ੁਰੂ ਹੋ ਗਈ ਹੈ, ਜੋ ਕਿ ਦਿਨੋ ਦਿਨ ਜ਼ੋਰ ਵੀ ਫੜ ਰਹੀ ਹੈ। ਪਰ Punjab 'ਚ ਇੱਕ ਵੱਡਾ ਸੰਕਟ ਆਣ ਖੜਿਆ ਹੈ, ਉਹ ਹੈ ਪਾਣੀ ਦਾ। Punjab 'ਚ ਜ਼ਮੀਨੀ ਪਾਣੀ ਇੰਨਾ ਹੇਠਾਂ ਚਲਾ ਗਿਆ ਕਿ ਖੇਤਾਂ ਵਿੱਚ ਲੱਗੀਆਂ ਮੋਟਰਾਂ ਵੀ ਜਵਾਬ ਦੇ ਰਹੀਆਂ ਨੇ। ਧਰਤੀ 'ਚੋਂ ਪਾਣੀ ਕੱਢਣ ਦੇ ਲਈ ਕਿਸਾਨਾਂ ਨੂੰ ਖੇਤੀ ਮੋਟਰਾਂ ਦੇ ਲੋਡ ਵਧਾਉਣਾ ਪੈ ਰਿਹਾ ਹੈ। ਸੂਬੇ ਦੇ ਵਿੱਚ ਕਿੰਨੀ ਰਫ਼ਤਾਰ ਦੇ ਨਾਲ ਜ਼ਮੀਨੀ ਪਾਣੀ ਹੇਠਾਂ ਜਾ ਰਿਹਾ ਹੈ, ਇਸ ਦਾ ਅੰਦਾਜ਼ਾ ਪਾਵਰਕੌਮ ਕੋਲ ਪਹੁੰਚੀਆਂ ਲੋਡ ਵਧਾਉਣ ਦੀਆਂ ਅਰਜ਼ੀਆਂ ਤੋਂ ਲਗਾਇਆ ਜਾ ਸਕਦਾ ਹੈ। ਹਾਲਾਂਕਿ ਪਾਵਰਕੌਮ ਨੇ ਖੇਤੀ ਮੋਟਰਾਂ ਦਾ ਲੋਡ ਵਧਾਉਣ ਲਈ ਵਿਸ਼ੇਸ਼ ਸਵੈ ਇੱਛੁਕ ਸਕੀਮ ਜਾਰੀ ਕੀਤੀ ਹੈ, ਜਿਸ 'ਚ ਬਿਜਲੀ ਲੋਡ 'ਚ ਵਾਧੇ ਲਈ ਕੁਨੈਕਸ਼ਨ ਫੀਸ ਸੰਤਾਲੀ ਸੌ ਪੰਜਾਹ ਤੋਂ ਘਟਾ ਕੇ ਪੱਚੀ ਸੌ ਕਰ ਦਿੱਤੀ ਹੈ ਤੇ ਸਿਕਿਉਰਿਟੀ ਰਾਸ਼ੀ ਘਟਾ ਕੇ ਦੋ ਸੌ ਰੁਪਏ ਕਰ ਦਿੱਤੀ ਹੈ। ਇਹ ਸਕੀਮ ਤੇਈ ਜੁਲਾਈ ਤੱਕ ਲਾਗੂ ਰਹੇਗੀ। Punjab ਦੇ ਵਿੱਚ ਇੱਕ ਮਾਰਚ ਤੋਂ ਹੁਣ ਤੱਕ ਸੰਤਾਲੀ ਹਜ਼ਾਰ ਦੋ ਸੌ ਛੱਬੀ ਕਿਸਾਨਾਂ ਨੇ ਖੇਤੀ ਮੋਟਰਾਂ ਦੇ ਲੋਡ ਵਧਾਏ ਨੇ। ਉਧਰ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਨੇ ਹੁਣ ਜ਼ਮੀਨੀ ਪਾਣੀ ਵਧਾਉਣ ਲਈ ਖਾਸ ਉਪਰਾਲਾ ਕੀਤਾ ਹੈ। ਇੱਥੇ ਬੱਲੋ ਮਾਡਲ ਤਿਆਰ ਕੀਤਾ ਗਿਆ ਹੈ। ਪਿੰਡ ਬੱਲੋ ਦਾ ਗੁਰਬਚਨ ਸਿੰਘ ਸੇਵਾ ਸੰਮਤੀ ਸੁਸਾਇਟੀ ਨੇ ਐਲਾਨ ਕੀਤਾ ਹੈ ਕਿ ਜੋ ਕਿਸਾਨ ਪੱਚੀ ਜੂਨ ਤੋਂ ਬਾਅਦ ਝੋਨੇ ਦੀ ਲੁਆਈ ਕਰੇਗਾ, ਉਸ ਨੂੰ ਪੰਜ ਸੌ ਰੁਪਏ ਦਾ ਵਿੱਤੀ ਇਨਾਮ ਦਿੱਤਾ ਜਾਏਗਾ। ਜਿੱਥੇ ਇੱਕ ਪਾਸੇ ਸਰਕਾਰਾਂ ਵੱਲੋਂ ਵੀ ਜ਼ਮੀਨੀ ਪਾਣੀ ਬਚਾਉਣ ਲਈ ਅਪੀਲ ਕੀਤੀ ਜਾਂਦੀ ਹੈ, ਦੂਜੇ ਪਾਸੇ ਸਮਾਜਿਕ ਕਾਰਕੁਨ ਵੀ ਜ਼ਮੀਨੀ ਪਾਣੀ ਬਚਾਉਣ ਲਈ ਮੈਦਾਨ ਵਿੱਚ ਕੁੱਦ ਚੁੱਕੇ ਨੇ। ਪਾਣੀ ਦਾ ਸੰਕਟ ਇਸ ਸਮੇਂ ਪੂਰੀ ਦੁਨੀਆ ਤੇ ਮੰਡਰਾ ਰਿਹਾ ਹੈ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਪਾਣੀ ਬਚਾਈਏ, ਆਪਣਾ ਆਪ ਬਚਾਈਏ। News desk report, Living India News.
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਸਨ ਤਾਂ ਕੀ ਕੁਝ ਹਾਲਾਤ ਬਣੇ ਹੋਏ ਨੇ। ਅਜਿਹੇ ਹਾਲਾਤ ਨੇ ਕਿ ਕਈ ਕਿਸਾਨ ਨੇ ਜਿਨ੍ਹਾਂ ਨੇ ਆਪਣੀ ਮੋਟਰਾਂ ਦਾ ਲੋਡ ਵਧਾ ਦਿੱਤਾ ਹੈ ਟਿਊਬਵੈਲਾਂ ਦੇ ਵਿੱਚੋਂ ਪਾਣੀ ਖਿੱਚਣ ਦੇ ਲਈ। ਹਾਲਾਂਕਿ ਸੂਬਾ ਸਰਕਾਰ ਕਹਿ ਰਹੀ ਹੈ ਕਿ ਦਰਿਆਵਾਂ ਦੇ ਪਾਣੀ ਦੀ ਵੱਧ ਵਰਤੋਂ ਕੀਤੀ ਜਾਵੇ, ਜ਼ਮੀਨ ਹੇਠਲਾ ਪਾਣੀ ਜ਼ਿਆਦਾ ਨਾ ਵਰਤਿਆ ਜਾਵੇ, ਕਿਉਂਕਿ ਲਗਾਤਾਰ ਇਸ ਦੇ ਜੋ ਜੋ ਜ਼ਮੀਨੀ ਹੇਠਲੀ ਪਾਣੀ ਦਾ ਪੱਧਰ ਹੈ ਘਟਦਾ ਜਾ ਰਿਹਾ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਐਨਜੀਟੀ ਦੀ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਆਈ ਰਿਪੋਰਟ ਇਹ ਦਰਸਾਉਂਦੀ ਨਜ਼ਰ ਆਈ ਕਿ Punjab ਦੇ ਵਿੱਚ ਕੇਵਲ ਸਤਾਰਾਂ ਸਾਲਾਂ ਦੇ ਲਈ ਹੀ ਜ਼ਮੀਨ ਹੇਠਲਾ ਪਾਣੀ ਬਚ ਗਿਆ, ਜਿਸ ਦਾ ਮਤਲਬ ਤਾਂ ਸਿੱਧੇ ਤੌਰ ਉੱਤੇ ਇਹ ਹੈ ਕਿ ਪਾਣੀ ਜੋ ਕਿ Punjab ਜੋ ਇੱਕ ਖੇਤੀ ਪ੍ਰਧਾਨ ਸੂਬਾ ਹੈ, ਤਾਂ ਪਾਣੀ ਦੀ ਅਗਰ ਕਮੀ ਰਹੇਗੀ, ਪਾਣੀ ਤੋਂ ਲੋਕ ਅਜਿਹੇ ਹਾਲਾਤਾਂ ਤੋਂ ਗੁਜ਼ਰਦੇ ਰਹਿਣਗੇ, ਤਾਂ ਫਿਰ ਕੀ ਕੁਝ ਹਾਲਾਤ ਬਣਨਗੇ, ਕੀ ਕੁਝ ਸਥਿਤੀ ਬਣੀ ਰਹੇਗੀ। ਕੁਝ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਰਵਾਂਗੇ, ਪਰ ਲਗਾਤਾਰ ਮਾਹਿਰ ਵੀ ਬਣੇ ਸਨ ਸਾਡੇ ਨਾਲ ਬਣੇ ਹੋਏ ਨੇ, ਜਗਜੀਤ ਗਿੱਲ ਬਣੇ ਹੋਏ ਨੇ ਸਾਡੇ ਨਾਲ, ਮਾਹਰ ਨੇ ਇਸ ਬਾਬਤ ਸਮਝਦੇ ਨੇ ਪਾਣੀ ਦੇ ਮਸਲਿਆਂ ਨੂੰ, ਪਾਣੀ ਦੀ ਗੰਭੀਰਤਾ ਨੂੰ ਤੇ ਨਾਲ ਹੀ ਜ਼ਮੀਨ ਹੇਠਲਾ ਪਾਣੀ ਕਿਸ ਹੱਦ ਤੱਕ ਘਟਦਾ ਜਾ ਰਿਹਾ Punjab ਦੇ ਵਿੱਚ, ਉਸ ਦੀ ਮੌਜੂਦਾ ਸਥਿਤੀ ਬਾਰੇ ਵੀ ਜਾਣਕਾਰੀ ਦੇਣਗੇ। ਪਹਿਲਾਂ ਤਾਂ ਜਸਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Living India News ਤੇ।
ਸ਼ੁਕਰੀਆ ਜੀ ਬਹੁਤ ਬਹੁਤ ਲਿਵਿੰਗ ਇੰਡੀਆ ਦਾ ਇਸ ਇੰਪੋਰਟੈਂਟ ਮੁੱਦੇ ਤੇ ਗੱਲ ਕਰਨ ਲਈ।
ਜਸਜੀਤ ਜੀ, ਬੜਾ ਬਹੁਤ ਗੰਭੀਰ ਮਸਲਾ ਹੈ, ਕਿਉਂਕਿ ਖਾਸ ਤੌਰ ਤੇ ਜਦੋਂ ਗਰਮੀਆਂ ਆਉਂਦੀਆਂ ਨੇ ਉਸ ਬਾਬਤ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਪਾਣੀ ਉੱਥੇ ਨਹੀਂ ਪਹੁੰਚ ਰਿਹਾ, ਇੱਥੇ ਨਹੀਂ ਪਹੁੰਚ ਰਿਹਾ, ਬਹੁਤ ਗਰਮੀ ਹੈ। ਹਾਲਾਂਕਿ ਜੋ ਹਾਲਾਤ ਅਸੀਂ ਦੇਖੇ, ਕਈ ਥਾਵਾਂ ਤੇ ਜੋ ਡੈਮ ਸੁੱਕਦੇ ਗਏ, ਕਈ ਕਈ ਲੰਬੀਆਂ ਜਿਹੜੀਆਂ ਨੇ ਡੂੰਘੀਆਂ ਦਰੜਾਂ ਪੈਂਦੀਆਂ ਰਹੀਆਂ। ਤੁਸੀਂ ਕੀ ਸਮਝਦੇ ਹੋ Punjab ਦੀ ਮੌਜੂਦਾ ਸਥਿਤੀ ਨੂੰ ਲੈ ਕੇ ਪਾਣੀ ਦੀ, ਉਸ ਤੋਂ ਇਲਾਵਾ ਕਿਵੇਂ ਇਸ ਨੂੰ ਦੇਖਦੇ ਹੋ? ਕਿ
ਮੌਜੂਦਾ ਜਿਹੜਾ ਪਾਣੀ ਦਾ ਕ੍ਰਾਈਸਿਸ ਆ ਜੀ, ਇਹ ਆਪਾਂ ਜਿਹੜਾ ਖੁਦ ਪੈਦਾ ਕੀਤਾ ਤੇ ਇਹਦੇ ਲਈ ਆਪਾਂ ਸਾਰੇ ਹੀ ਜ਼ਿੰਮੇਵਾਰ ਆ, ਸਣੇ ਸੈਂਟਰ ਸਰਕਾਰ ਤੋਂ ਲੈ ਕੇ ਜਦੋਂ ਅੰਨ ਦੀ ਕਮੀ ਸੀਗੀ ਉਦੋਂ Punjab ਨੂੰ ਅੱਗੇ ਕਰਕੇ ਹੱਲਾਸ਼ੇਰੀ ਦੇ ਕੇ ਜਿਹੜਾ ਇੱਥੋਂ ਦਾ ਨਹੀਂ ਸੀ ਫਸਲ ਚੱਕਰ ਉਹ ਲਾਇਆ ਗਿਆ ਜਿਹੜਾ ਕਿ ਝੋਨੇ ਦਾ, ਤੇ ਉਦੋਂ ਚਾਹੀਦਾ ਸੀ, ਜਦੋਂ ਚਾਹੀਦਾ ਸੀ ਉਹਦੇ ਨਾਲ ਫਿਰ ਪਾਣੀ ਅਸੀਂ ਐਕਸਪੋਰਟ ਕਰ ਰਹੇ ਹਾਂ ਪਾਣੀ।
ਹੂੰ
ਐਕਚੁਅਲੀ ਜੇ ਕੋਈ ਚੀਜ਼ ਐਕਸਪੋਰਟ ਕਰਦੇ ਹਾਂ ਨਾ ਬਾਹਰਲੇ ਸੂਬਿਆਂ ਨੂੰ, ਅਸੀਂ ਆਪਣਾ ਪਾਣੀ ਐਕਸਪੋਰਟ ਕਰ ਰਹੇ ਹਾਂ, ਮਾਈਨਿੰਗ ਹੋ ਰਹੀ ਹੈ ਪਾਣੀ ਦੀ।
ਹੂੰ ਹੂੰ ਹੂੰ
ਤੋਂ ਇਹ ਇੱਕ ਗੰਭੀਰ ਮੁੱਦਾ ਹੈ ਵੀ ਇਹਨੂੰ ਆਪਾਂ ਪਾਣੀ ਵਾਲੀਆਂ ਫਸਲਾਂ ਜਿਹੜੀਆਂ ਜ਼ਿਆਦਾ ਆਪਣੀਆਂ ਪਾਣੀ ਖਾਂਦੀਆਂ, ਉਹਨਾਂ ਤੋਂ ਇਲਾਵਾ ਫਸਲੀ ਵਿਭਿੰਨਤਾ ਕਿਵੇਂ ਲਿਆਈਏ। ਫਸਲੀ ਵਿਭਿੰਨਤਾ ਤਦੀ ਆਊਗੀ ਜੇ ਆਪਾਂ ਉਸ ਕਿਸਾਨ ਨੂੰ ਉਸੇ ਤਰ੍ਹਾਂ ਹੀ ਝੋਨਾ ਜਿੰਨਾ ਟਨ ਹੁੰਦਾ, ਜਿੰਨੇ ਕੁਇੰਟਲ ਹੁੰਦਾ ਪਰ ਏਕੜ, ਤੇ ਜਿੰਨਾ ਉਹਨੂੰ ਐਮ ਐਸ ਪੀ ਕਰਕੇ ਮਿਲਦਾ ਰੇਟ, ਉਸ ਤਰ੍ਹਾਂ ਦੀ ਹੀ ਫਸਲ ਉਹਦਾ ਉਹਨੂੰ ਓਨਾ ਹੀ ਏਕੜ ਪ੍ਰਤੀ ਏਕੜ ਜਿਹੜੀ ਆਮਦਨ ਹੋ ਸਕੇ।
ਹੂੰ ਹੂੰ
ਤੇ ਇਹਦੇ ਲਈ ਕੋਈ ਉਪਰਾਲਾ ਨਹੀਂ ਕੀਤਾ ਗਿਆ, ਕਿਉਂਕਿ ਐਫਰਟ ਨਹੀਂ ਕੀਤਾ ਗਿਆ, ਉਹਦੇ ਬਾਰੇ ਸੋਚ ਨਹੀਂ ਲਾਈ, ਤੇ ਆਪਾਂ ਪਾਣੀ ਆਪਣੇ ਨੂੰ ਸਾਂਭ ਹੀ ਨਹੀਂ ਰਹੇ।
ਹੂੰ ਹੂੰ
ਆਪਾਂ ਪਾਣੀ ਆਪਣੇ ਜਿਹੜੇ ਮੇਨ ਆਪਣੇ ਸੋਮੇ ਹੈ, ਜਿਹੜੇ ਦਰਿਆ ਹੈ, ਜਿਹੜੇ ਇਸ ਵੇਲੇ ਦੋ ਦਰਿਆ ਮੇਨ ਨੇ, ਤੀਸਰਾ ਪਾਕਿਸਤਾਨ ਚਲ ਜਾਂਦਾ ਰਾਵੀ।
ਹੂੰ ਹੂੰ ਹੂੰ
ਆਪਾਂ ਸਤਲੁਜ ਤੇ ਰਾਵੀ ਬਿਆਸ ਦੇ ਪਾਣੀਆਂ ਨੂੰ ਦੱਬ ਕੇ ਗੰਧਲਾ ਕਰ ਰਹੇ ਹਾਂ, ਉਹ ਪਾਣੀ ਪੀਣ ਜੋਗਾ ਨਹੀਂ ਰਹਿ ਰਿਹਾ, ਕਿਉਂਕਿ ਸ਼ਹਿਰਾਂ ਦੇ ਵਿੱਚ ਆਪਾਂ ਇੰਡਸਟਰੀ ਲਾਈ ਹੋਈ ਹੈ, ਇੰਡਸਟਰੀ ਦੇ ਉੱਤੇ ਕੋਈ ਅੰਕੁਸ਼ ਨਹੀਂ ਹੈ ਵੀ ਇਹਦੇ 'ਚ ਤੂੰ ਭਾਈ ਕੈਮੀਕਲ ਨਹੀਂ ਪਾਣੇ, ਤੇ ਉਹ ਪਾਣੀ ਗੰਦਾ ਹੋ ਰਿਹਾ।
ਹੂੰ ਹੂੰ ਹੂੰ
ਪਾਣੀ ਆਪਾਂ ਵੇਸਟੇਜ ਬੜੀ ਕਰਦੇ ਹਾਂ। ਜਿਹੜਾ ਨੈਸ਼ਨਲ ਐਵਰੇਜ ਆ ਇੱਕ ਸੌ ਪੈਂਤੀ ਲੀਟਰ ਦੀ ਪਾਣੀ ਦੀ, ਬੰਦਾ ਚੰਗੀ ਤਰ੍ਹਾਂ ਉਹਦੇ ਨਾਲ ਪੰਜ ਵਾਰੀ ਛੇ ਵਾਰੀ ਟਾਇਲਟ ਜਾ ਸਕਦਾ ਹੈ, ਬਾਰਾਂ ਛੇ ਲੀਟਰ 'ਚ ਚਲਾਉਂਦਾ ਹੈ, ਨਹਾ ਸਕਦਾ, ਪੀ ਸਕਦਾ ਹੈ।
ਹੂੰ
ਉਹਦੇ ਲਈ ਤੁਸੀਂ ਮੰਨੋਗੇ ਨਹੀਂ, ਲੁਧਿਆਣੇ 'ਚ ਇਸ ਵੇਲੇ ਤਿੰਨ ਸੌ ਵੀਹ ਲੀਟਰ ਪਰ ਪਰਸਨ ਪਾਣੀ ਆਪਾਂ ਦੇ ਰਹੇ ਹਾਂ, ਜਿਹੜਾ ਕਿ ਦੁੱਗਣਾ ਤੋਂ ਵੀ ਜ਼ਿਆਦਾ ਜਿਹੜੀ ਆਪਾਂ ਨੂੰ ਜਿਹੜੀ ਜ਼ਰੂਰਤ ਹੈ।
ਹੂੰ
ਫਿਰ ਆਪਾਂ ਗੱਡੀਆਂ ਧੋਂਦੇ ਹਾਂ, ਫਿਰ ਆਪਾਂ ਨੂੰ ਪਾਣੀ ਜਿਹੜਾ ਆਪਾਂ ਇਸਤੇਮਾਲ ਕਰ ਰਹੇ ਹਾਂ ਉਹਦੇ ਵਿੱਚ ਤੁਸੀਂ ਮੰਨੋਗੇ ਬਈ ਸਭ ਤੋਂ ਸਾਫ਼ ਪਾਣੀ ਬਾਰਿਸ਼ ਦਾ, ਉਹਨੂੰ ਆਪਾਂ ਸਭ ਤੋਂ ਗੰਦੇ ਪਾਣੀ ਸੀਵਰੇਜ ਪਾਣੀ 'ਚ ਮਿਕਸ ਕਰਕੇ ਸੀਵਰੇਜ ਟਰੀਟਮੈਂਟ ਪਲਾਂਟਾਂ ਨੂੰ ਭੇਜਦੇ ਹਾਂ ਕਿ ਇਹਨੂੰ ਫੇਰ ਦੁਬਾਰਾ ਸਾਫ਼ ਕੀਤਾ ਜਾਵੇ।
ਹੂੰ
ਮਤਲਬ ਇਹ ਆਪਣੀ ਤਰਾਸਦੀ ਹੈ ਵੀ ਆਪਣੇ ਮੁਲਕ ਦੇ ਵਿੱਚ ਇੰਨੇ ਸਾਧਨ ਨਹੀਂ ਹੈ ਵੀ ਆਪਾਂ ਜਿਹੜਾ ਰੇਨ ਵਾਟਰ ਹੈ ਉਹਦਾ ਤਿੰਨ ਤਰੀਕੇ ਨਾਲ ਇਸਤੇਮਾਲ ਸਹੀ ਕਰ ਲਈਏ, ਵੀ ਸਿੱਧਾ ਉਹਨੂੰ ਇਕੱਠਾ ਕਰੀਏ, ਅਲੱਗ ਸਟ੍ਰੋਮ ਵਾਟਰ ਪਾਈਪ ਦੇ ਪਾ ਕੇ ਤੇ ਸਿੱਧਾ ਸਤਲੁਜ ਪਾਈਏ ਨਿਰਮਲ ਪਾਣੀ।
ਹੂੰ ਹੂੰ
ਦੂਸਰਾ, ਉਹ ਪਹਿਲਾਂ ਪਾਣੀ ਪਾਉਣ ਤੋਂ ਪਹਿਲਾਂ ਉਹਨੂੰ ਆਪਣੀ ਧਰਤੀ ਦੇ ਵਿੱਚ ਹਾਰਵੈਸਟ ਕਰੀਏ। ਪਾਣੀ ਜਦੋਂ ਹਾਰਵੈਸਟ ਕਰਾਂਗੇ ਉਹ ਪਾਣੀ ਵਧੇਗਾ। ਤੀਸਰਾ ਹੈਗਾ ਕਿ ਇਸੇ ਰੇਨ ਵਾਟਰ ਨੂੰ ਆਪਾਂ ਸਟੋਰ ਕਰੀਏ ਆਪਣੇ ਇਸਤੇਮਾਲ ਲਈ।
ਹੂੰ
ਇਹ ਇਹ ਕੋਈ ਨਹੀਂ ਕਰ ਰਿਹਾ, ਇਹਦੇ ਵੱਲ ਕੋਈ ਉਪਰਾਲਾ ਨਹੀਂ ਹੋ ਰਿਹਾ। ਤੋ ਇਹ ਬੜੀ ਵੱਡੀ ਤਰਾਸਦੀ ਹੈ, ਆਪਾਂ ਨੂੰ ਪਾਣੀ ਦਾ ਕ੍ਰਾਈਸਿਸ ਤਾਂ ਆ ਰਿਹਾ।
ਹੂੰ ਹੂੰ ਬਿਲਕੁਲ। ਜਸਜੀਤ ਜੀ, ਇੱਕ ਮਸਲਾ ਇਹ ਵੀ ਹੈ, ਜਿਵੇਂ ਤੁਸੀਂ ਵੀ ਕਿਹਾ ਕਿ ਫਸਲੀ ਵਿਭਿੰਨਤਾ ਦੀ ਬਹੁਤ ਲੋੜ ਹੈ ਕਿਸਾਨਾਂ ਦੇ ਲਈ, ਹਾਲਾਂਕਿ ਸਰਕਾਰ ਕਹਿੰਦੀ ਵੀ ਹੈ, ਪਰ ਤੁਹਾਨੂੰ ਲੱਗਦਾ ਨਹੀਂ ਕਿ ਕਿਸਾਨ ਜਿਹੜੇ ਫਸਲੀ ਚੱਕਰਾਂ ਦੇ ਵਿੱਚ ਪਹਿਲਾਂ ਹੀ ਫਸੇ ਹੋਏ ਨੇ? ਉਹਨਾਂ ਨੂੰ ਪਤਾ ਹੈ ਕਿ ਝੋਨੇ ਤੋਂ ਬਾਅਦ ਉਹਨਾਂ ਨੇ ਫਿਰ ਕਣਕ ਬੀਜਣੀ ਹੈ। ਉਸ ਤੋਂ ਇਲਾਵਾ ਹਾਲਾਂਕਿ ਮੂੰਗੀ ਦੀ ਫਸਲ ਬਾਬਤ ਪਿਛਲੀ ਵਾਰੀ ਜੋ ਸਰਕਾਰ ਨੇ ਮੁਆਵਜ਼ੇ ਦਾ ਐਲਾਨ, ਇਸ ਬਾਬਤ ਐਮਐਸਪੀ ਦਾ ਐਲਾਨ ਕੀਤਾ ਸੀ, ਪਰ ਬਹੁਤ ਸਾਰੇ ਕਿਸਾਨ ਇਸ ਨੂੰ ਅਪਣਾਉਣਾ ਨਹੀਂ ਚਾਹੁੰਦੇ, ਫਸਲੀ ਚੱਕਰਾਂ ਦੇ ਵਿੱਚ ਹੀ ਫਸੇ ਜਾਂਦੇ ਨੇ। ਇਸ ਦਾ ਕੀ ਰੀਜ਼ਨ ਇਹ ਵੀ ਹੈ ਕਿ ਕਿਉਂਕਿ ਹੁਣ ਸੋਇਲ ਹੀ ਮਿੱਟੀ ਅਜਿਹੀ ਢੰਗ ਦੀ ਹੋ ਚੁੱਕੀ ਹੈ, ਉਸ ਨੂੰ ਨਿਊਟ੍ਰੀਐਂਟਸ ਜਾਂ ਫਿਰ ਪ੍ਰੋਟੀਨਸ ਉਹ ਮਿੱਟੀ ਤੋਂ ਫੜ ਹੀ ਨਹੀਂ ਪਾ ਰਹੀ, ਇਸ ਕਰਕੇ ਅਜਿਹੇ ਵੀ ਕੁਝ ਕਾਰਨ ਸਮਝੇ ਜਾ ਰਹੇ ਨੇ?
ਇਹਦਾ ਨਾ ਤੁਸੀਂ ਇਹ ਕਾਰਨ ਸਮਝੋ ਵੀ ਇੱਕ ਤਾਂ ਮੋਟੀਵੇਸ਼ਨ ਲੈਵਲ ਘੱਟ ਹੈ, ਇੱਕ ਸੈਂਟਰ ਤੇ ਸਟੇਟ ਨੂੰ ਰਲ ਕੇ ਚੱਲਣਾ ਪੈਣਾ।
ਹੂੰ ਹੂੰ
ਜੇ ਕਿਸਾਨ ਨੂੰ ਆਪਾਂ ਇਸ ਕ੍ਰਾਈਸਿਸ ਚੋਂ ਝੋਨੇ ਫਸਲੀ ਕਣਕ ਦੇ ਚੱਕਰ ਚੋਂ ਕੱਢਣਾ ਹੈ, ਕਣਕ ਤੇ ਚਾਹੀਦੀ ਹੈ, ਵੀ ਆਪਾਂ ਇਹਨੂੰ ਕਿਵੇਂ ਦੂਰ ਕਰੀਏ।
ਹੂੰ ਹੂੰ
ਜੇ ਉਹਨੂੰ ਆਪਾਂ ਇਨਸੈਂਟੀਵਾਈਜ਼ ਕਰਦੇ ਹਾਂ, ਇਹ ਜਿਹੜੀਆਂ ਜਿੰਨੀਆਂ ਯੂਨੀਅਨਾਂ ਬੈਠ ਕੇ ਇੱਕ ਵਾਰੀ ਇਹਨਾਂ ਨਾਲ ਮੱਥਾ ਲਾ ਕੇ ਗੱਲ ਕਰੀਏ ਵੀ ਭਾਈ ਤੁਹਾਨੂੰ ਇੰਨਾ ਪ੍ਰਤੀ ਏਕੜ ਅਸੀਂ ਦੇ ਦਈਏ ਤੇ ਤੁਸੀਂ ਝੋਨੇ ਤੋਂ ਇੱਕ ਵੱਡੀ ਕ੍ਰਾਈਸਿਸ ਦੇ ਹੈ ਜਿਹੜੀ ਧੂਏ ਦੀ ਆ, ਆਪਣੇ ਹਵਾ ਦੀ ਕ੍ਰਾਈਸਿਸ ਦਾ, A Q I ਦੀ ਇੱਕ ਉਹ ਪ੍ਰਾਈ ਕ੍ਰਾਈਸਿਸ ਦਾ।
ਹੂੰ ਹੂੰ ਹੂੰ
ਦੂਸਰਾ, ਤੁਸੀਂ ਕਿਹੜੀ ਫਸਲ ਦੇ ਰਹੇ ਹੋ? ਜੇ ਮੱਕੀ ਦੇ ਰਹੇ ਹੋ ਤਾਂ ਮੱਕੀ ਕਿੰਨੇ ਕੁਇੰਟਲ ਹੋਏਗੀ ਤੇ ਉਹਦਾ ਕਿੰਨਾ ਉਹਦੇ ਨਾਲ ਭਰਪਾਈ ਹੋਏਗੀ। ਜੇ ਆਪਾਂ ਝੋਨਾ ਜਿੰਨਾ ਵੀਹ ਪੱਚੀ ਕੁਇੰਟਲ ਹੁੰਦਾ ਏਕੜ ਦਾ, ਵੀ ਉਹਦਾ ਆਪਾਂ ਉਨਾ ਹੀ ਰੇਟ ਦਈਏ, ਤੇ ਕਿਸਾਨ ਦੀ ਜਿਹੜੀ ਮੱਕੀ ਆ ਉਹਨੂੰ ਸੁਕਾ ਕੇ ਮੰਡੀਆਂ 'ਚ ਵੇਚਣਾ ਪੈਂਦਾ, ਉਹਦੇ ਲਈ ਵੀ ਡਰਾਇਰ ਹੈਗੇ ਆ।
ਹੂੰ
ਤੋ ਇਹ ਚੀਜ਼ਾਂ ਸਾਰੀਆਂ ਇਹ ਇਕੱਲਾ ਕਿਸਾਨ ਨਹੀਂ ਕਰ ਸਕਦਾ, ਨਾ ਇਕੱਲੀ ਸਟੇਟ ਕਰ ਸਕਦੀ ਹੈ। ਇਹ ਸੈਂਟਰ, ਸਟੇਟ ਤੇ ਕਿਸਾਨ, ਇਹ ਜਿਹੜੇ ਇਹਦੇ ਸਟੇਕ ਹੋਲਡਰ ਨੇ, ਉਹਨਾਂ ਨੂੰ ਰਲ ਮਿਲ ਕੇ ਚੱਲਣਾ ਪੈਣਾ, ਜਿੱਦ ਨਹੀਂ ਕਰਨੀ। ਆਪਾਂ ਜਿੱਦ ਨਾਲ ਹੀ ਜਿੱਤ ਸਕਦੇ ਪਾਣੀ ਦੀ ਲੜਾਈ, ਇਹ ਕੋਆਪਰੇਸ਼ਨ ਨਾਲ ਜਿੱਤੀ ਜਾ ਸਕਦੀ ਹੈ।
ਹੂੰ
ਇਹ ਇਹ ਬੜਾ ਜ਼ਰੂਰੀ ਹੈ। ਤੇ ਇਹਦੇ ਬਾਰੇ ਜਿਹੜੀ ਫਸਲੀ ਵਿਭਿੰਨਤਾ ਹੈ ਉਹ ਤਦ ਹੀ ਆਊਗੀ ਜਦੋਂ ਤੁਸੀਂ ਉਹਦਾ ਇੱਕ ਜਿਹੜੀਆਂ ਪੰਜ ਚਾਰ ਫਸਲਾਂ, ਛੇ ਜਿਹੜੀਆਂ ਤੁਸੀਂ ਝੋਨੇ ਦੀ ਜਗ੍ਹਾ ਬਦਲੋਗੇ, ਉਹਨਾਂ ਦਾ ਐਮਐਸਪੀ ਸਰਕਾਰ ਇਸ਼ੋਰ ਕਰੇ, ਸੈਂਟਰ ਸਰਕਾਰ, ਜਿਵੇਂ ਐਮਐਸਪੀ ਗਰੰਟੀਡ ਲਾਅ ਮੰਗ ਰਹੇ ਨੇ ਜਿਹੜੇ ਕਿਸਾਨ ਨੇ। ਸੋ ਇਹਦਾ ਇਹਦੇ ਨਾਲ ਬੜਾ ਲਿੰਕੇਜ ਹੈ।
ਹੂੰ ਜਸਜੀਤ ਜੀ, ਸਵਾਮੀਨਾਥਨ ਜੀ ਦੀ ਇੱਕ ਕੋਟ ਜ਼ਰੂਰ ਹੈ, ਉਹ ਜਿਵੇਂ ਕਹਿੰਦੇ ਨੇ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹੀ ਮੁਲਕ ਰਾਜ ਕਰ ਪਾਏਗਾ ਜਾਂ ਉਹੀ ਮੁਲਕ ਤਰੱਕੀ ਕਰ ਪਾਵੇਗਾ ਜੋ ਬਣਾ ਕੇ ਖੁਦ ਖਾਂਦਾ ਹੈ, ਪਾਲਦਾ ਵੀ ਹੈ। ਜ਼ਾਹਿਰ ਜਿਹੀ ਗੱਲ ਹੈ ਜਸਜੀਤ ਜੀ, ਕਿਉਂਕਿ ਜੋ ਫਿਲਹਾਲ ਮੌਜੂਦਾ ਸਥਿਤੀ ਹੈ, ਇੰਡਸਟਰੀ ਕਿਤੇ ਵੀ ਲਗਾਈ ਜਾ ਸਕਦੀ ਹੈ, ਪਰ ਇੰਡਸਟਰੀ ਦੀ ਜ਼ਰੂਰਤ ਹਾਲਾਂਕਿ ਹੈ ਵੀ ਬਹੁਤ ਡਿਵੈਲਪਮੈਂਟ ਲਈ, ਪਰ ਕਿਉਂਕਿ Punjab ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਦੋਂ ਉਸ ਦੀ ਮਿੱਟੀ ਨੂੰ ਹੀ ਇੱਕਦਮ ਖਰਾਬ ਕਰ ਦੇਵਾਂਗੇ, ਉਸ ਦੇ ਪਾਣੀ ਨੂੰ ਹੀ ਮਿਲਾਵਟ ਕਰ ਦੇਵਾਂਗੇ, ਤਾਂ ਫਿਰ Punjab ਉਹ Punjab ਰਹਿ ਹੀ ਨਹੀਂ ਪਾਵੇਗਾ। ਕਿਉਂਕਿ ਜੋ ਅਸੀਂ ਦੇਖਿਆ ਬੰਗਾਲ ਦੇ ਵਿੱਚ ਜੋ ਫੈਮਾਈਨ ਆਈ, ਜੋ ਭੁੱਖਮਰੀ ਫੈਲੀ, Punjab ਉਹ ਸੂਬਾ ਸੀ ਜਿਸਨੇ ਜਿਸ ਢੰਗ ਦੇ ਨਾਲ ਪੂਰੇ ਮੁਲਕ ਦਾ ਢਿੱਡ ਭਰਿਆ। ਬਹੁਤ ਮਾੜੇ ਹਾਲਤ ਸੀ, ਲੋਕ ਤਾਂ ਪਾਣੀ ਦੀ ਪਿੱਛ ਤੱਕ ਵੀ ਮੰਗਦੇ ਸੀ ਬੰਗਾਲ ਦੇ ਵਿੱਚ ਜੋ ਹਾਲਾਤ ਦੇਖੇ। ਹਾਲਾਂਕਿ ਇੰਡਸਟਰੀ ਕਿਤੇ ਵੀ ਲੱਗ ਸਕਦੀ ਹੈ, ਪਰ ਜੋ Punjab ਦੀ ਜਿਹੜੀ ਇੱਕ ਜੋ ਖਾਸ ਖਾਸੀਅਤ ਹੈ, ਉਸ ਨੂੰ ਹੀ ਅਸੀਂ ਖਤਮ ਕਰਨ ਦੇ ਵਿੱਚ ਲੱਗੇ ਹੋਏ ਹਾਂ।
ਇਹ ਇਹ ਜਿਹੜਾ ਤੁਹਾਡਾ ਪੁਆਇੰਟ ਹੈ ਬੜਾ ਵੈਲਿਡ ਹੈ। ਜਿਹੜੀ ਇੰਡਸਟਰੀ ਲੱਗ ਗਈ ਲੁਧਿਆਣੇ, ਚਲੋ ਉੱਨੀ ਸੌ ਸੱਠ ਤੋਂ ਡਾਈਂਗ ਇੰਡਸਟਰੀ ਲੱਗ ਗਈ, ਟੈਕਸਟਾਈਲ ਲੱਗ ਗਈ, ਇਲੈਕਟ੍ਰੋਪਲੇਟਿੰਗ ਲੱਗ ਗਈ।
ਹੂੰ
ਆਪਾਂ ਨੂੰ ਉਹ ਇੰਡਸਟਰੀ, ਆਪਾਂ ਨੂੰ ਨਾ ਐਕਚੁਅਲੀ ਆਪਾਂ ਜਦੋਂ ਸਰਕਾਰਾਂ ਆਉਂਦੀਆਂ ਉਹ ਪਪੂਲੈਰਿਟੀ ਵਾਸਤੇ ਵੀ ਮੈਂ ਇੰਨੇ ਕਰੋੜ ਰੁਪਈਏ ਦੀ ਇਨਵੈਸਟਮੈਂਟ ਲਿਆਂਦੀ, ਉਹ ਇਹ ਨਹੀਂ ਦੇਖਦੇ ਵੀ ਸਾਡੇ Punjab ਦੇ ਆਲਰੇਡੀ ਖਰਾਬ ਹੋ ਚੁੱਕੇ ਪਾਣੀ, ਹਵਾ ਤੇ ਧਰਤੀ ਦਾ ਜਿਹੜਾ ਕੈਮੀਕਲ ਹੋਣਾ, ਜਿਹੜਾ ਕਾਰਸੋਜੈਨਿਕ ਹੋਣਾ, ਉਹਦੇ ਲਈ ਉਹਨੂੰ ਠੀਕ ਕਰਨ ਲਈ ਹੁਣ ਆਪਾਂ ਨੂੰ ਕਿਹੜੇ ਤਰ੍ਹਾਂ ਦੀ ਇੰਡਸਟਰੀ ਚਾਹੀਦੀ ਹੈ।
ਹੂੰ ਹੂੰ
ਤੇ ਉਹਦੇ ਲਈ ਕੋਈ ਇੱਕ Punjab ਇਨਵਾਇਰਨਮੈਂਟ ਕਮਿਸ਼ਨ ਬਣਨਾ ਚਾਹੀਦਾ, ਜਿਹਦੇ ਵਿੱਚ ਕਿ Punjab ਦੇ ਵੱਖ-ਵੱਖ ਹਿੱਸਿਆਂ ਵਿੱਚ ਕੰਮ ਕਰ ਰਹੇ ਐਕਟਿਵਿਸਟ, ਜਿਹੜੇ ਭਾਵੇਂ ਆਨਰੇਰੀਅਮ ਰੁਪਈਆ ਇੱਕ ਲੈਣ, ਉਹਨਾਂ ਦੀ ਵਿੱਚ ਸ਼ਮੂਲੀਅਤ ਹੋਣੀ ਚਾਹੀਦੀ ਹੈ ਵੀ ਭਾਈ ਇਹ ਵਾਲੀ ਇੰਡਸਟਰੀ Punjab ਦੇ ਐਗਰੋ ਜਿਹੜਾ ਜਿਹੜਾ ਐਗਰੋ ਪ੍ਰੋਡਕਸ਼ਨ ਹੈ ਉਹਦੇ ਲਈ ਸੂਟੇਬਲ ਹੈ, ਪਰ ਇਹਦਾ ਜਿਹੜਾ ਪਾਣੀ ਦਾ ਪੋਲਿਊਸ਼ਨ ਕਰਨ ਦਾ ਇੰਨੇ ਮਾਪਦੰਡ ਲਾਣੇ ਆ, ਇਹਨੇ ਪਾਣੀ ਨਹੀਂ ਕਰਨਾ, ਇਹਨੇ ਹਵਾ ਨਹੀਂ ਦੂਸ਼ਿਤ ਕਰਨੀ।
ਹੂੰ
ਜੇ ਆਪਾਂ ਸਿਰਫ ਇੰਡਸਟਰੀ ਲਿਆਵਾਂਗੇ, ਹੁਣ ਟਾਟਾ ਲਿਆਂਦੀ ਹੈ ਆਪਾਂ ਇੰਡਸਟਰੀ, ਪੁਰਾਣੀਆਂ ਗੱਡੀਆਂ ਸਟੀਲ ਪਿਘਲਾ ਕੇ ਉਹ ਬਣਾਉਣੀ ਹੈ, ਉਹਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੈਮੀਕਲ ਵੀ ਆਉਣੇ ਆ, ਜਦੋਂ ਧੂੰਆਂ ਵੀ ਵੱਜਣਾ ਤੇ ਧਰਤੀ ਜਿਹੜਾ ਉਹ ਪਾਣੀ ਜਾਏਗਾ ਕੋਈ ਸਾਫ਼ ਨਹੀਂ ਜਾਏਗਾ, ਜਿਹੜੀਆਂ ਪੁਰਾਣੀਆਂ ਗੱਡੀਆਂ ਜਾਂ ਇੰਜਨ ਆਣਗੇ ਜਿਹਨਾਂ ਨੂੰ ਸਟੀਲ ਬਣਾਇਆ ਜਾਏਗਾ। ਸੋ ਆਪਾਂ ਨੂੰ ਚਾਹੀਦੀ ਹੈ ਉਹ ਇੰਡਸਟਰੀ ਜਿਹੜੀ ਖੇਤੀ ਪ੍ਰਧਾਨ ਆਪਣਾ ਸੂਬਾ ਹੋਣ ਕਰਕੇ, ਜਿਵੇਂ ਦੇਹਰਾਦੂਨ ਤੋਂ ਖਿੱਲਾਂ ਆਉਂਦੀਆਂ, ਕੋਈ ਬਾਹਰ ਜਾ ਕੇ ਕਿਤੇ ਮਰੂੰਡਾ ਬਣ ਰਿਹਾ ਜਾਂ ਕੋਈ ਵੈਲਿਊ ਐਡੀਸ਼ਨ ਹੋ ਰਹੀ ਹੈ, ਸੈਰਲੈਕ ਬਣ ਰਿਹਾ ਜਾਂ ਕੋਈ ਹੋਰ ਚੀਜ਼ਾਂ ਬਣ ਰਹੀਆਂ, ਉਹ Punjab ਦੀ ਧਰਤੀ ਤੇ ਹੀ ਬਣ ਸਕਦੀਆਂ। ਇੱਕ ਹੋਰ ਪੁਆਇੰਟ ਮੈਂ ਦਿੰਦਾ, ਛੋਟੇ ਛੋਟੇ ਕਲਸਟਰ ਬਣਾ ਦੇਣੇ ਚਾਹੀਦੇ ਆ ਦਸ ਪਿੰਡਾਂ ਦੇ, ਜਿਹਦੇ ਵਿੱਚ ਕਿ ਬੜੀ ਨਾਰਮਲ ਮਸ਼ੀਨਰੀ ਨਾਲ ਤੁਸੀਂ ਕਿਸਾਨ ਚਿਪਸ ਬਣਾ ਸਕਦੇ ਹੋ। ਚਿਪਸ ਬਣਾਉਣ ਲਈ ਕੀ ਚਾਹੀਦਾ? ਇੱਕ ਤੁਹਾਨੂੰ ਧੋਣ ਵਾਲਾ ਚਾਹੀਦਾ, ਇੱਕ ਛਿੱਲਣ ਵਾਲੀ ਮਸ਼ੀਨ ਚਾਹੀਦੀ ਹੈ, ਇੱਕ ਉਹਦੇ ਚਿਪਸ ਕਰਦੀ ਹੈ, ਫਿਰ ਉਹਨੂੰ ਸੁਕਾਉਂਦੀ ਹੈ, ਫਿਰ ਉਹਨੂੰ ਤਲਣ ਲਈ ਹੈਗੀ ਹੈ, ਫਿਰ ਉਹਨੂੰ ਮਸਾਲਾ ਲੱਗਦਾ, ਫਿਰ ਉਹਦੀ ਪੈਕਿੰਗ ਹੁੰਦੀ ਹੈ। ਇਹ ਪੰਜ ਮਸ਼ੀਨਾਂ ਇੱਕ ਟਰਾਲੀ ਦੇ ਵੱਡੇ ਤੇ ਫਿੱਟ ਹੋ ਸਕਦੀਆਂ, ਜਿੱਥੇ ਜਿੱਥੇ ਮਤਲਬ ਕੋਈ ਵੀ ਜਿਹੜਾ ਕੰਮ ਹੈ, ਜਿਹੜੀ ਪ੍ਰੋਡਿਊਸ ਹੈ, ਉਹਦੇ ਵਿੱਚ ਵੈਲਿਊ ਐਡੀਸ਼ਨ ਥੋੜੇ ਪੈਸਿਆਂ ਨਾਲ ਹੋ ਸਕਦੀ ਹੈ। ਆਪਾਂ ਨੂੰ ਸੋਚਣਾ ਪੈਣਾ, ਜਿਹੜੀ ਇੰਡਸਟਰੀ ਹੈ, ਤੁਸੀਂ ਬਈ ਸਹੀ ਆਖਿਆ ਵੀ ਜਿਹੜੀ ਲੱਗੀ ਹੋਈ ਹੈ ਉਹ ਇਸ ਕਗਾਰ ਤੇ ਹੈ ਕਿ ਉਹਨੇ ਪਾਣੀ ਦਾ ਇੱਕ ਤਾਂ ਬੇਇੰਤਹਾ ਯੂਜ਼ ਹੋ ਰਿਹਾ। ਇੱਕ ਤੁਸੀਂ ਦੇਖਿਆ ਹੋਣਾ ਜ਼ੀਰੇ ਵਾਲੀ ਫੈਕਟਰੀ ਦਾ, ਉਹਨਾਂ ਦੇ ਤੇਈ ਬੋਰਾਂ ਚੋਂ ਸੋਲਾਂ ਬੋਰ ਰਿਵਰਸ ਬੋਰ ਸੀਗੇ, ਜਿਹੜੇ ਧਰਤੀ 'ਚ ਪਾਣੀ ਪਾ ਰਹੇ ਸੀ ਗੰਦਾ ਕੈਮੀਕਲ ਯੁਕਤ। ਤੇ ਤੁਸੀਂ ਦੇਖਿਆ ਹੋਣਾ ਵੀ ਆਪਣੇ ਪਰਿਵਾਰਾਂ ਦੇ ਵਿੱਚ ਪਹਿਲਾਂ ਦੂਰ ਦੂਰ ਸੁਣਦੇ ਸੀ ਵੀ ਉਹ ਫਲਾਣੇ ਨੂੰ ਕੈਂਸਰ ਹੋ ਗਿਆ, ਹੁਣ ਆਪਣੇ ਨੇੜੇ ਇਹ ਕੈਂਸਰ ਆ ਰਿਹਾ, ਆਪਣੇ ਪਰਿਵਾਰਾਂ 'ਚ ਹੋ ਗਿਆ। ਇਹਦਾ ਮਤਲਬ ਕਿ ਆਪਾਂ ਕੈਮੀਕਲ ਜ਼ਿਆਦਾ ਲੈ ਰਹੇ ਹਾਂ। ਆ ਕਿੱਥੋਂ ਰਿਹਾ? ਤਿੰਨ ਚੀਜ਼ਾਂ ਦੇ ਥਾਣੀ, ਹਵਾ ਚੋਂ ਆ ਰਿਹਾ, ਪਾਣੀ ਚੋਂ ਆ ਰਿਹਾ, ਪਾਣੀ ਚੋਂ ਮਾਈਕਰੋਪਲਾਸਟਿਕ ਵੀ ਆ ਰਿਹਾ ਜਿਹਦੇ ਨਾਲ ਡਾਇਬਟੀਜ਼, ਹਾਰਟ ਅਟੈਕ ਹੋ ਰਹੇ ਆ। ਤੀਸਰਾ ਹੈਗਾ ਜਿਹੜੀ ਆਪਾਂ ਪ੍ਰੋਡਿਊਸ ਖਾ ਰਹੇ ਹਾਂ, ਜਿਹੜੀ ਆਪਾਂ ਖਾਣਾ ਖਾ ਰਹੇ ਹਾਂ, ਜਿਹੜੀ ਸਬਜ਼ੀਆਂ ਲੈ ਰਹੇ ਹਾਂ, ਉਹਨਾਂ ਦੇ ਵਿੱਚ ਕਾਰਸੋਜੈਨਿਕ ਮੈਟਲਸ ਆ ਰਹੇ, ਹੈਵੀ ਮੈਟਲਸ। ਉਹ ਆਪਣਾ ਪਾਣੀ ਵੀ ਜਿਹੜਾ ਥੱਲੜੇ ਵਾਲਾ ਜਿਹੜਾ ਆਰਸੈਨਿਕ ਜਿਵੇਂ ਹੈਵੀ ਰੌਕ ਚੋਂ ਲੈਣਗੇ, ਜਿਹੜਾ ਖਿੱਚਣਗੇ, ਆਪਾਂ ਨੂੰ ਚਾਹੀਦਾ ਸਰਫੇਸ ਵਾਟਰ ਦਾ ਸਾਰਾ ਵਾਟਰ ਇਸਤੇਮਾਲ ਹੋਵੇ ਪਾਣੀ ਪੀਣ ਵਾਸਤੇ ਵੀ, ਜਿਵੇਂ ਕਿ ਲੁਧਿਆਣਾ, ਪਟਿਆਲਾ ਤੇ ਅੰਮ੍ਰਿਤਸਰ ਵਿੱਚ ਸਰਫੇਸ ਵਾਟਰ ਵਾਟਰ ਸਪਲਾਈ ਚੱਲ ਰਹੀ ਹੈ। ਤੇ ਆਪਾਂ ਵਾਟਰ ਬਚਾਉਣ ਲਈ ਵੀ ਗੱਲ ਕਰੀਏ ਤੇ ਹੁਣ ਤੁਸੀਂ ਜਿਹੜੀ ਪਲੈਨਿੰਗ ਹੈ ਉਹ ਪਲੈਨਿੰਗ ਤੇ ਹੋ ਨਹੀਂ ਰਹੀ, ਸ਼ਹਿਰ ਸਲਮ ਬਣਦੇ ਜਾ ਰਹੇ। ਮੈਂ ਤਾਂ ਵਰਡ ਯੂਜ਼ ਕਰਦਾ ਸਲਮਾਈਜੇਸ਼ਨ। ਲੁਧਿਆਣੇ ਨੂੰ ਕੰਟਰੋਲ ਕਰ ਲਓ ਵੀ ਇਸ ਤੋਂ ਵੱਧ ਅਸੀਂ ਇਸ ਤੇ ਬੰਦੇ ਨਹੀਂ ਆਉਣ ਦੇਣੇ, ਠੀਕ ਹੈ, ਕਿਸੇ ਸ਼ਹਿਰ ਨੂੰ, ਤੇ ਉਹਦੇ ਨੇੜੇ ਸੈਟਲਾਈਟ ਟਾਊਨ ਬਣਾਓ ਜਿਹੜੇ ਕਿ ਪੰਜਾਹ ਪਰਸੈਂਟ ਗ੍ਰੀਨ ਹੋਣ, ਪੰਜਾਹ ਪਰਸੈਂਟ ਉਸ ਚ ਵਸੋਂ ਵਸੇ, ਤਾਂ ਤੁਸੀਂ ਮਿਟੀਗੇਟ ਕਰ ਸਕਦੇ ਹੋ ਜੋ ਆਲਰੇਡੀ ਆਪਾਂ ਪਰਿਆਵਰਣ ਦੀ ਖਰਾਬੀ ਕਰ ਚੁੱਕੇ ਹਾਂ। ਕੋਈ ਬਜਟ ਨਹੀਂ ਹੈ ਪਰਿਆਵਰਣ ਦਾ। ਇਵੈਪੋ ਜਿਹੜਾ ਆਪਾਂ ਜੇ ਕਰੀਏ ਰੈਸਟੋਰੇਸ਼ਨ ਆਫ ਜਿਹੜੀ ਜਿਹੜੀ ਹੈਗੀ ਆ ਆਪਣੀ ਐਨਵਾਇਰਮੈਂਟ, ਪਰਿਆਵਰਨ ਜਿਹੜਾ ਖਰਾਬ ਕਰ ਚੁੱਕੇ ਆ ਸੱਤਰ ਸਾਲਾਂ 'ਚ, ਉਹਨੂੰ ਦੁਬਾਰਾ ਠੀਕ ਕਰਨਾ ਕੋਈ ਇੱਕ ਸਾਲ 'ਚ ਨਹੀਂ ਹੋਣਾ, ਛੇ ਸਾਲਾਂ 'ਚ ਨਹੀਂ ਹੋਣਾ, ਸੱਤ 'ਚ ਨਹੀਂ ਹੋਣਾ, ਕਮ ਸੇ ਕਮ ਉਹਨੂੰ ਅੱਧਾ ਟਾਈਮ ਲੱਗੇਗਾ ਜੋ ਆਪਾਂ ਜਿੰਨੇ ਦੇਰ 'ਚ ਇਹਨੂੰ ਖਰਾਬ ਕੀਤਾ। ਤੇ ਉਹਦੇ ਲਈ ਕੋਈ ਬਜਟ ਨਹੀਂ ਹੈ। ਇਹ ਅੱਛਾ ਆਪਸ 'ਚ ਕੋਈ ਤਾਲਮੇਲ ਵੀ ਹੈ ਨਹੀਂ ਵੀ ਪਾਣੀ ਵਾਲਾ ਬੰਦਾ ਅਲੱਗ ਗੱਲ ਕਰ ਰਿਹਾ, ਕਲੀਨ ਏਅਰ ਪ੍ਰੋਗਰਾਮ ਅਲੱਗ ਗੱਲ ਕਰ ਰਿਹਾ, ਸਵੱਛ ਭਾਰਤ ਅਲੱਗ ਕਰ ਰਿਹਾ, ਸਮਾਰਟ ਸਿਟੀ ਅਲੱਗ ਗੱਲ ਕਰ ਰਿਹਾ। ਜਦੋਂ ਤੱਕ ਤੁਸੀਂ ਇਹ ਪਰਿਆਵਰਨ ਨੂੰ ਇੱਕ ਮੇਨ ਅੰਬ੍ਰੈਲਾ ਨਹੀਂ ਮੰਨੋਗੇ, ਉਹਦੇ ਥੱਲੇ ਸਾਰੀਆਂ ਚੀਜ਼ਾਂ ਆਉਣਗੀਆਂ। ਪਰਿਆਵਰਨ ਨੂੰ ਇਸ ਵੇਲੇ ਸੀਐਮ ਨੂੰ ਚਾਹੀਦਾ, ਸੀਐਮ ਮਾਨ ਸਾਹਿਬ ਨੂੰ, ਕਿ ਇਹ ਆਪਣੇ ਉਹਦੇ ਚ ਪੋਰਟਫੋਲੀਓ ਆਪਣੇ ਚਾਰਜ ਵਿੱਚ ਲੈਣ। ਤੇ ਪਾਣੀ ਦਾ ਵੱਡਾ ਕ੍ਰਾਈਸਿਸ ਹੈ, ਜਿਵੇਂ ਇਹ ਕੋਸ਼ਿਸ਼ ਕਰ ਰਹੇ ਆ ਵੀ ਟੇਲਾਂ ਤੇ ਪਾਣੀ ਦੇਣਾ, ਭਾਈ ਜਿਹੜਾ ਟੇਲਾਂ ਤੇ ਪਾਣੀ ਦੇਣਾ ਉਹਦੇ ਪਹੁੰਚਣ ਲਈ ਜਿਹੜਾ ਪਾਣੀ ਸਾਫ਼ ਵੀ ਤਾਂ ਪਹੁੰਚਣਾ ਚਾਹੀਦਾ, ਨਾ ਕਿ ਬੁੱਢੇ ਦਰਿਆ ਦਾ ਪੂਰਾ ਜਿਹੜਾ ਕੈਮੀਕਲ ਯੁਕਤ ਪਾਣੀ ਹੈ ਉਹ ਸਤਲੁਜ ਜਾ ਰਿਹਾ। ਉਹਦੇ ਨੇੜੇ ਹੱਡਾ ਰੇੜੀਆਂ ਸੀ, ਉਹ ਪਿੱਛੇ ਜੇ ਅਸੀਂ ਬੰਦ ਕਰਾਈਆਂ, ਜਿਹਦੇ 'ਚ ਕਿ ਪੰਜ ਸੌ ਪੰਦਰਾਂ ਸੌ ਜਾਨਵਰ ਦਾ ਰੋਜ਼ ਵਿਸਰਾ ਜਾਂਦਾ ਸੀ। ਤੇ ਉਹ ਹਰੀਕੇ ਜਿਹੜੀ ਵਧੀਆ ਵਧੀਆ ਸਾਈਟ ਹੈ ਰਾਮਸਰ, ਉਹਦਾ ਆਪਾਂ ਜਾਨਵਰਾਂ ਦਾ ਵੀ ਕੰਮ ਖਰਾਬ ਕਰ ਰਹੇ ਹਾਂ, ਮੱਛਲੀਆਂ ਨੂੰ ਵੀ ਕੈਂਸਰ ਹੋ ਰਿਹਾ। ਤੋ ਇਹ ਜਿਹੜਾ ਕੈਮੀਕਲ ਹੈ ਅੱਗੇ ਆਪਾਂ ਉਹਨੂੰ ਰਾਜਸਥਾਨ ਦੋ ਕਰੋੜ ਬੰਦੇ ਤੱਕ ਇਫੈਕਟ ਕਰ ਰਹੇ ਹਾਂ। ਤੁਸੀਂ ਇਮੇਜਿਨ ਕਰੋ ਵੀ ਆਪਾਂ ਪਾਣੀ ਵੱਲ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੁਹਾਨੂੰ ਸ਼ਲੋਕ ਦੇ ਕੇ ਗੁਰੂ ਨਾਨਕ ਦੇਵ ਜੀ, ਆਪਾਂ ਉਹਦੇ ਨੇੜੇ ਤੇੜੇ ਵੀ ਨਹੀਂ ਗਏ। ਆਪਾਂ ਕਹਿੰਦੇ ਅੱਜ ਸਾਡੀ ਬੋਤਲ ਪੱਚੀ ਰੁਪਏ ਦੀ ਹੋ ਗਈ, ਇੱਕ ਹੋਟਲ 'ਚ ਇੱਕ ਸੌ ਪੰਜਾਹ ਰੁਪਏ ਦੀ ਹੋ ਗਈ, ਅਸੀਂ ਪਾਣੀ ਦੇ ਦਾਂਗੇ, ਅਸੀਂ ਉਸੇ ਹੀ ਪੀਣ ਵਾਲੇ ਪਾਣੀ ਨਾਲ ਅਸੀਂ ਗੱਡੀਆਂ ਧੋਣੀਆਂ, ਅਸੀਂ ਉਸੇ ਹੀ ਪੀਣ ਪਾਣੀ ਪੀਣ ਵਾਲੇ ਪਾਣੀ ਨਾਲ ਫਰਸ਼ ਧੋਂਦੇ ਆ। ਜਿਹੜੇ ਆਪਣੇ ਘਰਾਂ ਦੇ ਨੌਕਰ ਨੇ ਉਹ ਅੱਗੇ ਪਾਣੀ ਟਿਊਬ ਨਾਲ ਅੱਗੇ ਤੋੜਦੇ ਆ ਵੀ ਇਹ ਜਿਹੜਾ ਗੰਦ ਅੱਗੇ ਤੁਰ ਜੇ, ਉਹ ਝਾੜੂ ਵੀ ਮਾਰ ਕੇ ਰਾਜੀ ਨਹੀਂ ਹੈ। ਤੇ ਜਿਹੜਾ ਕ੍ਰਾਈਸਿਸ ਹੈ, ਆਪਾਂ ਸਟਰੋਂਗ ਵਾਟਰ ਸੀਵਰੇਜ ਭਾਵੇਂ ਆਪਾਂ ਝੋਲੀ ਅੱਡੀਏ, ਆਪਾਂ ਸੈਂਟਰ ਨੂੰ ਕਹੀਏ ਵੀ ਵੱਡਾ ਇੰਡਸਟਰੀਅਲ ਸ਼ਹਿਰ ਹੈ ਜਿਵੇਂ ਲੁਧਿਆਣਾ ਹੈ, ਅੰਮ੍ਰਿਤਸਰ ਹੈ, ਜਲੰਧਰ ਹੈ, ਇਹਨਾਂ ਦੇ ਸਟਰੋਂਗ ਵਾਟਰ ਅਲੱਗ ਕਰਾਈਏ, ਇਹ ਪਾਣੀ ਆਪਣੇ ਡਾਇਰੈਕਟ ਸੋਮਿਆਂ 'ਚ ਜਾਵੇ, ਨਾ ਕਿ ਸੀਵਰੇਜ ਦੇ ਸਿਸਟਮ 'ਚ ਪਾ ਕੇ ਇਹਨਾਂ ਨੂੰ ਐਸਟੀਪੀ 'ਚ ਆ ਕੇ ਗੰਦੇ ਪਾਣੀ, ਸਭ ਤੋਂ ਸਾਫ਼ ਪਾਣੀ ਨੂੰ ਦੁਬਾਰਾ ਗੰਦਾ ਕਰਕੇ ਆਪਾਂ ਐਸਟੀਪੀਆਂ 'ਚ ਭੇਜੀਏ। ਆਪਾਂ ਨੂੰ ਚਾਹੀਦਾ ਵਾਟਰ ਹਾਰਵੈਸਟਿੰਗ ਬਿਗ ਵੇ 'ਚ, water harvesting storage at least. ਜਿਵੇਂ ਹੁਣ Delhi 'ਚ ਕ੍ਰਾਈਸਿਸ ਆਇਆ, Delhi ਦੀ ਲਿਮਿਟ ਕਰ ਦੇਣੀ ਚਾਹੀਦੀ ਪੋਪੂਲੇਸ਼ਨ ਵੀ ਇਸ ਤੋਂ ਵੱਧ ਅਸੀਂ ਨਹੀਂ ਦੇ ਸਕਦੇ, ਅਸੀਂ ਪਾਣੀ ਸਸਟੇਨ ਨਹੀਂ ਕਰ ਰਹੇ। ਲਿਮਿਟ ਕਰਨਾ ਕੀ ਹੋਏਗਾ, ਜਿਵੇਂ ਆਪਾਂ ਇੱਕ ਬੰਦੇ ਦਾ ਨਕਸ਼ਾ ਪਾਸ ਕਰਦੇ ਹਾਂ ਵੀ ਭਾਈ ਤੂੰ ਦੱਸ, ਤੇਰੇ ਕੋਲ ਦੋ ਮਹੀਨੇ ਦਾ ਰੇਨ ਵਾਟਰ ਹਾਰਵੈਸਟਿੰਗ ਕਰਕੇ ਤੂੰ ਪਾਣੀ ਦੋ ਮਹੀਨੇ ਦਾ ਆਪਣੇ ਪੰਜਾਂ ਜੀਆਂ ਦਾ ਸਾਂਭਣ ਦੀ ਸ਼ਮਤਾ ਹੈਗੀ ਹੈ, ਫਿਰ ਕ੍ਰਾਈਸਿਸ ਨਹੀਂ ਆਏਗਾ। ਜਿਵੇਂ ਆਪਾਂ ਬੇਸਮੈਂਟ ਲਈ ਪਾਰਕਿੰਗ ਪੁੱਛਦੇ ਆ ਵੀ ਤੇਰੀ ਪਾਰਕਿੰਗ ਕਿੱਥੇ ਆ, ਐਵੇਂ ਹੀ ਇਹਨਾਂ ਨੂੰ ਵਾਟਰ ਰੈਜ਼ਰਵਾਇਰ ਵਾਟਰ ਹਾਰਵੈਸਟਿੰਗ ਵਾਲੇ ਬਣਾਉਣੇ ਪੈਣੇ ਆ, ਕਿਉਂਕਿ ਕੁਦਰਤ ਦਾ ਦਿੱਤਾ ਪਾਣੀ ਸਾਹਮਣਾ। ਹਿਮਾਚਲ ਤੋਂ ਤਾਂ ਜਦੋਂ ਆਊਗਾ, ਹਰਿਆਣੇ ਤੋਂ ਆਊਗਾ, ਉੱਤਰਾਖੰਡ ਤੋਂ ਆਊਗਾ, Punjab ਤੋਂ ਆਊਗਾ ਤਾਂ ਆਊਗਾ, ਪਰ ਲੁਧਿਆਣਾ ਜਿਹੜਾ Delhi ਹੈ ਆਪਣਾ ਪਾਣੀ ਆਪ ਸਾਂਭਣ ਜੋਗਾ ਵੀ ਹੋਵੇ, ਉਹਦੇ ਵਿੱਚ ਪਲੈਨਿੰਗ ਦੀ ਕਮੀ ਹੈ। ਆਪਾਂ ਬੇਇੰਤਹਾ ਜਿਹੜਾ ਇੱਕ ਬੰਦਾ ਆਂਦਾ ਜਦੋਂ Delhi 'ਚ, ਉਹ ਚਾਰ ਸੌ ਲੀਟਰ ਜਾਂ ਦੋ ਸੌ ਲੀਟਰ, ਢਾਈ ਸੌ ਲੀਟਰ ਦਾ ਇੱਕ ਉਹ ਹਾਂ ਬਣਦਾ ਹੈ, ਲੈਣ ਵਾਲਾ ਪੀਣ ਵਾਲਾ, ਇੱਕ ਇੱਕ ਦੋ ਸੌ ਲੀਟਰ ਆ ਰਿਹਾ ਪਾਣੀ। ਕੀ ਤੁਸੀਂ ਤੁਹਾਡੇ ਕੋਲ ਸਰਪਲਸ ਪਾਣੀ ਹੈਗਾ ਇੰਨੀ ਪਾਪੂਲੇਸ਼ਨ ਵਧਾਉਣ ਲਈ?
ਹੂੰ
ਇਹ ਬੜਾ ਵੱਡਾ ਕ੍ਰਾਈਸਿਸ ਹੈ। ਇਹਨੂੰ ਜੇ ਆਪਾਂ ਪਲੈਨਿੰਗ ਨਾਲ ਨਹੀਂ ਚੱਲਾਂਗੇ, ਪਲੈਨਿੰਗ ਹੈ ਕੋਈ ਨਹੀਂ ਇਸ ਵੇਲੇ। ਪਾਪੂਲੇਸ਼ਨ ਮੈਜ਼ਰ ਕਰਨ ਲਈ ਅਸੀਂ ਆਹ ਕਾਲੋਨੀ ਬਣਾਤੀ, ਅਸੀਂ ਆਹ ਨਗਰ ਬਣਾਤਾ, ਇਹ ਬੜੀ ਵੱਡੀ ਪ੍ਰੋਬਲਮ ਆ ਰਹੀ ਹੈ।
ਹੂੰ
ਤੇ Punjab 'ਚ ਵੀ ਇਹਨੂੰ ਮੈਂ ਵਰਡ ਯੂਜ਼ ਕਰਦਾ, ਸਲਮਾਈਜੇਸ਼ਨ ਆਫ the cities. ਇਹ ਸਲਮ ਬਣ ਰਹੀ ਹੈ।
ਹੂੰ
ਉਹ ਸਲਮ ਦੇ ਵਿੱਚ ਜੋ ਬੰਦਿਆਂ ਦੀ ਜ਼ਿੰਦਗੀ ਹੈ ਉਹ ਤੇ ਮਤਲਬ ਬਦ ਤੋਂ ਬੱਤਰ ਹੈ। ਉਹਦੇ ਵਿੱਚ ਆਪਾਂ ਜ਼ਿਆਦਾ ਡਿਸਕਸ ਨਹੀਂ ਕਰਾਂਗੇ ਕਿਉਂਕਿ ਤੁਸੀਂ ਇਮੇਜਿਨ ਕਰ ਸਕਦੇ ਹੋ ਕਿਉਂਕਿ ਉਹ ਕਿਹੜੇ ਹਾਲਾਤਾਂ 'ਚ ਇੱਕ ਦੋ ਸੌ ਗਜ ਦੇ ਪਲਾਟ ਵਿੱਚ ਅੱਸੀ ਬੰਦੇ ਰਹਿ ਰਹੇ ਹੈ, ਤਿੰਨ ਬਾਥਰੂਮ ਹੈ, ਉਹ ਕਿਵੇਂ ਦਾ ਜੀਵਨ ਨਿਰਵਾਹ ਕਰ ਰਹੇ ਹੋਣੇ।
ਹੂੰ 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 ਬਿਲਕੁਲ। ਹੂੰ
ਸੋ ਇਹ ਬੜੀਆਂ ਚੀਜ਼ਾਂ ਆਪਾਂ ਨੂੰ ਦੇਖਣ ਵਾਲੀਆਂ ਤੇ ਬਜਟ ਸੈਂਟਰ ਨੂੰ ਚਾਹੀਦਾ ਰੈਸਟੋਰੇਸ਼ਨ ਆਫ ਇਨਵਾਇਰਨਮੈਂਟ the budget ਹੋਵੇ, ਜਿਹੜਾ ਕਿ ਬਾਕੀ ਸਾਰੇ ਤੁਸੀਂ ਧਰਤੀ ਦੀ ਪਾਣੀ ਦੀ ਗੱਲ ਕਰਦੇ ਹੋ ਅੰਦਰ ਜਾਣ ਦੀ, ਸਰਫੇਸ ਵਾਟਰ ਨੂੰ ਅਸੀਂ ਬਚਾ ਨਹੀਂ ਰਹੇ, ਉਹਨੂੰ ਗੰਦਾ ਕਰ ਰਹੇ ਹਾਂ।
ਹੂੰ ਹੂੰ
ਓਸ਼ਨ ਜਿਹੜੀ ਕਲੀਨਿੰਗ ਆਪਾਂ ਜਿਹੜੀ ਹੈਗੀ ਆ, ਉਹਦੇ ਚ ਆਪਾਂ ਬੇਇੰਤਹਾ ਪਲਾਸਟਿਕ ਆਪਾਂ ਸਮੁੰਦਰਾਂ 'ਚ ਭੇਜ ਰਹੇ ਹਾਂ।
ਹਾਂ
ਬੜਾ ਗੰਗਾ ਦੀ ਪਲਾਨ ਬਣੀ ਹੋਈ ਆ, ਉਹਦੇ ਤੇ ਆਪਾਂ ਕੋਈ ਕੰਮ ਨਹੀਂ ਕੀਤਾ ਲਾ ਕੇ ਵੀ ਲੋਕਾਂ ਨੂੰ ਸਮਝਾਇਆ ਜਾਵੇ।
ਹੂੰ
ਲੋਕ ਨਹੀਂ ਸਮਝਦੇ ਤਾਂ ਉਹਨਾਂ ਤੇ ਫਾਈਨ ਲਾਏ ਜਾਣ। ਦੇਖੋ ਆਪਣੇ ਲਾਲ ਬੱਤੀ ਹੁੰਦੀ ਆ ਤੇ ਜੇ ਬੰਦਾ ਟੱਪ ਜਾਂਦਾ ਤੇ ਚਲਾਨ ਹੁੰਦਾ, ਤੇ ਆਪਾਂ ਪਾਣੀਆਂ ਦੇ ਜਦੋਂ ਤੱਕ ਚਲਾਨ ਨਹੀਂ ਕਰਦੇ, ਫ੍ਰੀ ਮੀਟਰ ਤੇ ਬਿਜਲੀ ਪਾਣੀ ਚੱਲਦਾ ਹੈਗਾ ਥੋਕ ਦੇ ਭਾਅ।
ਹੂੰ ਹੂੰ
ਇਹ ਜਿਹੜੀ ਤੀਸਰੀ ਵਿਸ਼ਵ ਯੁੱਧ ਕਿਸੇ ਨੇ ਕਿਤਾਬ ਲਿਖੀ ਸੀ ਕਿ ਉਹ ਪਾਣੀ ਦੇ ਉੱਤੇ ਹੋਏਗੀ।
ਹੂੰ ਹੂੰ
ਤੁਸੀਂ ਸੋਚ ਲਓ ਵੀ ਇਸ ਵੇਲੇ ਕੇਪ ਟਾਊਨ ਸਾਊਥ ਅਫਰੀਕਾ ਦਾ ਸ਼ਹਿਰ, ਉਹ ਪਾਣੀ ਮੁਕਤ ਹੋ ਰਿਹਾ, ਪਾਣੀ ਹੈ ਨਹੀਂ ਉਹਨਾਂ ਕੋਲ।
ਹੂੰ ਹੂੰ
ਬੰਗਲੌਰ ਦਾ ਇੱਕ ਸੌ ਪੰਜਾਹ ਦਿਨ ਬਾਰਿਸ਼ ਨਹੀਂ ਹੋਈ, ਪਾਣੀ ਦਾ ਕੀ ਹਾਲ ਹੋਇਆ। Punjab ਦਾ ਤੁਸੀਂ ਡਿਸਕਸ ਹੀ ਕਰ ਲਿਆ ਵੀ ਸਤਾਰਾਂ ਸਾਲਾਂ ਦਾ ਪਾਣੀ ਕਿਉਂ ਰਹਿ ਰਿਹਾ, ਕਿ ਜਿੰਨਾ ਪਾਣੀ ਆਪਾਂ ਕੱਢ ਰਹੇ ਹਾਂ ਉਸ ਨੂੰ ਘੱਟ ਪਾਣੀ ਆਪਾਂ ਧਰਤੀ 'ਚ ਭੇਜ ਰਹੇ ਹਾਂ।
ਹੂੰ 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 ਹੂੰ
ਤੋ ਇਹ ਜਿਹੜਾ ਰੇਨ ਵਾਟਰ ਹਾਰਵੈਸਟਿੰਗ ਹੈ, ਇਹ ਇੱਕ ਸ਼ੌਕ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਨਾਲ ਇੱਕ ਮੈਂ ਗੱਲ ਹੋਰ ਕਹੂੰਗਾ ਕਿ ਬੂਟੇ ਲਾਓ ਛੱਤਾਂ ਤੇ, ਪੰਜ ਬਾਏ ਪੰਜ ਫੁੱਟ ਤੇ ਪੰਜ ਫੁੱਟ ਉੱਚੇ, ਉਹਨਾਂ ਨੂੰ ਫਾਈਬਰ ਗਲਾਸ ਦੇ ਬੰਦਿਆਂ ਨੂੰ ਕਹੋ ਵੀ ਤੇਰੇ ਪਰਮਾਨੈਂਟ ਇੱਕ ਉੱਤੇ ਟਰੀ ਲੱਗੇਗਾ, ਕਿਉਂਕਿ ਜਦੋਂ ਤੁਸੀਂ ਬੂਟਾ ਲਾਉਂਦੇ ਹੋ ਨਾ, ਉਹਦਾ ਗ੍ਰੀਨ ਵਾਟਰ ਵੱਧਦਾ, ਜਿਹੜਾ ਪਾਣੀ ਪੱਤਿਆਂ ਦੇ ਉੱਤੋਂ ਸੁੱਕਦਾ ਹੈ ਉਹ ਤੁਹਾਨੂੰ ਪੈਂਹਠ ਪਰਸੈਂਟ ਬਾਰਿਸ਼ ਕਰਨ 'ਚ ਸਹਾਈ ਹੁੰਦਾ।
ਜੀ। ਹੂੰ ਹੂੰ ਹੂੰ
ਜਿਹੜਾ ਬਲੂ ਵਾਟਰ ਹੈ ਉਹ ਤਣੇ ਦੇ ਨਾਲ ਪੇੜ ਦੇ ਜਿਹੜਾ ਥੱਲੇ ਲੱਗਿਆ ਉਹ ਨਾਲੀ ਜਾਂਦਾ, ਫਿਰ ਨਦੀ ਜਾਂਦਾ, ਫਿਰ ਨਾਲੇ ਜਾਂਦਾ, ਫਿਰ ਸਮੁੰਦਰ ਜਾਂਦਾ, ਉਹ ਸੁੱਕ ਕੇ ਸਿਰਫ ਪੈਂਤੀ ਪਰਸੈਂਟ ਹੈ ਜਿਹੜਾ ਬਾਰਿਸ਼ ਕਰਾਉਂਦਾ।
ਹੂੰ
ਤੋ ਆਪਾਂ ਨੂੰ ਜਿਵੇਂ ਕ੍ਰੌਪਸ ਹੈਗੀਆਂ ਆਪਣੀਆਂ, ਇਸ ਤਰ੍ਹਾਂ ਇੱਕ ਬੰਦੇ ਨੂੰ ਅੱਠ ਬੂਟੇ ਲਾਉਣ ਦੀ ਜ਼ਰੂਰਤ ਹੈ। ਦੋ ਤਾਂ ਉਹਦੇ ਜਦੋਂ ਉਹਨਾਂ ਨੇ ਆਪਾਂ ਕਹਿੰਦੇ ਵੀ ਬੰਦਾ ਰੱਬ ਤੋਂ ਪਿਆਰਾ ਹੋ ਗਿਆ, ਰੱਬ ਨੂੰ ਪਿਆਰਾ ਹੋ ਗਿਆ, ਉਹਦੇ ਜਿਹੜਾ ਸੰਸਕਾਰ ਕਰਨ ਲਈ ਤਿੰਨ ਤੇ ਤਿੰਨ ਸਾਢੇ ਤਿੰਨ ਕੁਇੰਟਲ ਲੱਕੜ ਲੱਗ ਜਾਂਦੀ ਹੈ, ਤੇ ਉਹ ਆਣੀ ਕਿੱਥੋਂ ਆ ਜੇ ਆਪਾਂ ਬੀਜਿਆ ਹੀ ਨਹੀਂ ਕੁਛ।
ਹੂੰ ਹੂੰ ਹੂੰ
ਤਾਂ ਆਪਾਂ ਇਹ ਕ੍ਰਾਈਸਿਸ ਨੂੰ ਇੱਕ ਅੱਜ ਅੱਜ ਇਹਨੂੰ ਐਮਰਜੈਂਸੀ ਡਿਕਲੇਅਰ ਕਰੀਏ, ਵਾਟਰ ਐਮਰਜੈਂਸੀ, ਤਾਂ Punjab ਬਚੇਗਾ, ਤਾਂ ਇੰਡੀਆ ਬਚੇਗਾ, ਤਾਂ ਇਸ ਮੁਲਕ 'ਚ ਤੁਸੀਂ ਰਹਿਣ ਜੋਗੇ ਹੋ।
ਹੂੰ ਹੂੰ ਜਸਜੀਤ ਜੀ, ਇੱਕ ਹੋਰ ਪੁਆਇੰਟ ਹੈ, ਸਤਾਰਾਂ ਸਾਲਾਂ ਦੀ ਅਸੀਂ ਗੱਲ ਕਰ ਰਹੇ ਸੀ, ਤਾਂ ਫਿਰ ਅਸੀਂ ਭਵਿੱਖ ਕਿਵੇਂ ਦੇਖੀਏ ਆਪਣਾ? ਕਿਉਂਕਿ ਸਤਾਰਾਂ ਸਾਲ ਬਾਅਦ ਜੋ ਪਾਣੀ ਦੀ ਹਾਲਤ ਹੋਣੀ ਹੈ, Punjab ਦਾ ਜ਼ਿਕਰ ਕਰ ਰਹੇ ਹਾਂ, ਤਾਂ ਫਿਰ ਜਿਵੇਂ ਅਸੀਂ ਪਹਿਲਾਂ ਆਪਣੀਆਂ ਬਜ਼ੁਰਗਾਂ ਨੂੰ ਦੇਖਦੇ ਰਹੇ ਹਾਂ ਕਿ ਘੜਿਆਂ ਦੇ ਵਿੱਚ ਫੜ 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 ਕੇ, ਬਾਲਟੀਆਂ 'ਚ ਫੜ ਫੜ ਕੇ ਕਿਸੇ ਦੂਰ ਜਾ ਕੇ ਟੂਟੀ ਤੋਂ ਪਾਣੀ ਭਰਦੇ ਸੀ। ਜ਼ਾਹਿਰ ਜਿਹੀ ਗੱਲ ਹੈ, ਫਿਰ ਅਸੀਂ ਵੀ ਆਪਣੇ ਦਫ਼ਤਰਾਂ 'ਚ ਜਾਣ ਤੋਂ ਪਹਿਲਾਂ ਸਵੇਰੇ ਪਹਿਲਾਂ ਪਾਣੀ ਦਾ ਬੰਦੋਬਸਤ ਕਰਿਆ ਕਰਾਂਗੇ। ਮਤਲਬ ਸਤਾਰਾਂ ਅਠਾਰਾਂ ਸਾਲਾਂ ਬਾਅਦ ਜਦੋਂ ਪਾਣੀ ਪੂਰੀ ਤਰ੍ਹਾਂ ਨਾਲ ਡਿਪਲੀਟ ਹੋ ਜਾਵੇਗਾ, ਫਿਰ ਤਾਂ ਸਿੱਧੇ ਤੌਰ ਤੇ ਸਾਡੀ ਵੀ ਹਾਲਤ ਇਹੀ ਰਹਿਣ ਵਾਲੀ ਹੈ।
ਕੋਈ ਸ਼ੱਕ ਨਹੀਂ ਇਸ 'ਚ।
ਹੂੰ
ਤੁਸੀਂ ਇਮੇਜਿਨ ਕਰੋ ਬਈ ਬੰਦਾ ਪਾਣੀ ਦੀ ਬੂੰਦ ਬੂੰਦ ਨੂੰ ਤਰਸੇਗਾ।
ਹੂੰ
ਜਾਨਵਰ ਦੇਖੋ ਤੁਸੀਂ ਨਾ, ਜਿੱਥੇ ਪਾਣੀ ਨਹੀਂ ਹੁੰਦਾ ਉੱਥੇ ਜਾ ਕੇ ਉਹ ਟੂਟੀ ਦੇ ਥੱਲੇ ਬਹਿ ਕੇ ਤੁਪਕਾ ਪੀਂਦੇ ਆ।
ਹੂੰ
ਤੁਸੀਂ ਇਹ ਕਈ ਮਤਲਬ ਕਈ ਅੱਛੇ ਬੰਦੇ ਉਹਨਾਂ ਲਈ ਪਾਣੀ ਦਾ ਕਸੋਰਾ ਵੀ ਰੱਖਦੇ ਆ।
ਹੂੰ
ਜਦੋਂ ਆਪਾਂ ਪਾਣੀ ਦੀ ਗੱਲ ਕਰਾਂਗੇ, ਪਾਣੀ ਤੁਹਾਡਾ ਸਰੀਰ ਦਾ ਸੱਤਰ ਪਰਸੈਂਟ ਹੈ।
ਹੂੰ
ਇਹ ਇਹ ਇੱਕ ਮਤਲਬ ਇਹ ਰੱਬ ਨੇ ਆਪਣੀ ਜਿਹੜਾ ਸਰੀਰ ਦੀ ਬਣਤਰ ਬਣਾਈ ਹੈ, ਉਹ ਚੱਲ ਹੀ ਤਾਂ ਸਕਦਾ।
ਹੂੰ
ਹੁਣ ਦੇਖੋ ਪੰਜਾਹ ਡਿਗਰੀ ਟੈਂਪਰੇਚਰ ਹੋ ਗਿਆ Delhi ਦਾ, ਆਪਣੇ ਛਿਆਲੀ ਸੰਤਾਲੀ ਆਮ ਚੱਲ ਰਹੇ ਨੇ, ਤੇ ਜਦੋਂ ਸਰੀਰ ਹੈ ਜਿਹੜਾ ਉਹ ਪਚਵੰਜਾ ਡਿਗਰੀ ਤੇ ਬਾਅਦ ਉਹਦਾ ਕੰਮ ਕਰਨਾ ਬੰਦ ਹੋ ਜਾਏਗਾ, ਕਿਉਂਕਿ ਖੂਨ ਤੁਹਾਡਾ ਗਾੜਾ ਹੋ ਜਾਂਦਾ, ਜਿਹਨੂੰ ਆਪਾਂ ਹੀਟ ਸਟ੍ਰੋਕ ਕਹਿੰਦੇ ਆ।
ਹੂੰ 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 ਹੂੰ
ਤਾਂ ਆਪਾਂ ਕਿੰਨੀ ਕੁ ਦੂਰ ਆ ਇਸ ਕ੍ਰਾਈਸਿਸ ਤੋਂ?
ਹੂੰ ਹੂੰ
ਲੇਕਿਨ ਆਪਾਂ ਸਿਰਫ ਲਫ਼ਜ਼ੀ, ਤੁਸੀਂ ਟੈਲੀਵਿਜ਼ਨ ਤੇ ਬੋਲ ਰਹੇ ਹੋ, ਇਹ ਗੱਲ ਹਵਾ 'ਚ ਡਿੱਗੀ, ਹਵਾ 'ਚ ਬੋਲ ਗਏ, ਡਿੱਗ ਪਏ ਫਰਿਸ਼ਤੇ, ਇਹ ਕਿਸੇ ਕਾਗਜ਼ਾਂ 'ਚ ਨਹੀਂ ਗਏ, ਕੋਈ ਪਾਲਿਸੀ ਨਹੀਂ ਬਣੀ, ਇਹਦੀ ਪਲੈਨਿੰਗ ਨਹੀਂ ਹੋਈ।
ਹੂੰ ਹੂੰ ਬਿਲਕੁਲ ਬਿਲਕੁਲ
ਇਹ ਆਪਾਂ ਰੌਲਾ ਪਾਇਆ, ਜਿਵੇਂ ਬਾਬਾ ਨਾਨਕ ਨੇ ਹੁੱਕਾ ਦਿੱਤਾ। ਤੇ ਜਿਹੜੇ ਤੁਸੀਂ ਬਜ਼ੁਰਗਾਂ ਦੀ ਗੱਲ ਕੀਤੀ ਹੈ, ਦੇਖੋ ਉਹ ਜੇ ਇਸ ਧਰਤੀ ਦੇ ਪਾਣੀ ਨੂੰ ਸਾਂਭਦੇ ਨਾ, ਜੇ ਉਹ ਹਾ ਦਰਖਤ ਨਾ ਲਾਉਂਦੇ, ਤਾਂ ਆਪਣੇ ਤਾਈਂ ਅੱਜ ਇਹ ਛਾਵਾਂ ਛਾਵਾਂ ਠੰਡੀਆਂ ਤੇ ਪਾਣੀ ਕਿਵੇਂ ਪਹੁੰਚਦਾ?
ਹੂੰ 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 ਜ਼ਾਹਿਰ ਜੀ ਗੱਲ ਹੈ। ਹੂੰ
ਤਾਂ ਆਪਾਂ ਸਸਟੇਨੇਬਲ ਡਿਵੈਲਪਮੈਂਟ ਤਾਂ ਕੀ।
ਬਿਲਕੁਲ। ਜਸਜੀਤ ਜੀ, ਮਾਫ ਕਰਨਾ, ਕੁਝ ਸਮੇਂ ਦੀ ਜ਼ਰੂਰ ਕਮੀ ਹੈ, ਇਸ ਕਰਕੇ ਤੁਹਾਨੂੰ ਰੋਕ ਰਹੇ ਹਾਂ, ਪਰ ਬਹੁਤ ਅੱਛੀ ਚਰਚਾ ਰਹੀ ਹੈ ਸਾਡੇ ਵਿਚਕਾਰ। ਤਾਂ ਬੜਾ ਮਸਲਾ ਗੰਭੀਰ ਹੈ। ਤਾਂ ਜਸਜੀਤ ਸਿੰਘ ਗਿੱਲ ਜਿਹੜੇ ਮਾਹਰ ਵੀ ਨੇ ਇਸ ਮਸਲੇ ਤੇ, ਕਹਿੰਦੇ ਨਜ਼ਰ ਆਏ ਕਿ ਸਿਰਫ ਗੱਲ ਇਸ ਬਾਬਤ ਨਹੀਂ ਹੈ ਕਿ ਪਾਣੀ ਦੀ ਸਾਂਭ ਸੰਭਾਲ ਵੀ ਕਰਨੀ ਹੈ, ਨਾਲ ਹੀ ਗੱਲ ਇਹ ਵੀ ਹੈ ਕਿ ਕਿਵੇਂ ਦਰਖਤਾਂ ਦਾ ਲਗਾਉਣਾ ਬਹੁਤ ਜ਼ਰੂਰੀ ਹੈ। Punjab ਦੀ ਗੱਲ ਕਰ ਰਹੇ ਸਾਂ ਅਸੀਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਸ ਬਾਬਤ ਇੱਕ ਅਜਿਹੀ ਰਿਪੋਰਟ ਦੇ ਕੇ ਗਿਆ ਤੇ ਕਹਿ ਕੇ ਗਿਆ ਕਿ Punjab ਦੇ ਵਿੱਚ ਤਾਂ ਮਹਿਜ਼ ਜ਼ਮੀਨਾਂ ਹੇਠਲਾ ਪਾਣੀ ਸਤਾਰਾਂ ਸਾਲਾਂ ਤੱਕ ਹੀ ਬਚਿਆ, ਪਰ ਫਿਰ ਕੀ Punjab ਦੀ ਹਾਲਤ ਕੀ ਰਹੇਗੀ, ਦੇਸ਼ ਦੀ ਹਾਲਤ ਕੀ ਰਹੇਗੀ? ਸੋ ਜ਼ਰੂਰੀ ਹੈ ਜੋ ਤਮਾਮ ਲੋਕ ਆਪਣੇ ਘਰਾਂ ਦੇ ਵਿੱਚ ਐਵੇਂ ਪਾਣੀ ਰੋੜਦੇ ਨੇ, ਗੱਡੀਆਂ ਸਾਫ਼ ਕਰਨ ਲਈ ਪੀਣ ਵਾਲੇ ਪਾਣੀ ਦੀ ਵਰਤੋਂ ਕਰਦੇ ਨੇ, ਉਸ ਦਾ ਇਸਤੇਮਾਲ ਨਾ ਕੀਤਾ ਜਾਵੇ, ਕਿਉਂਕਿ ਗੱਲ ਸਾਡੇ ਭਵਿੱਖ ਦੀ ਹੈ। ਇਸ ਬੁਲੇਟਿਨ 'ਚ ਫਿਲਹਾਲ ਹੀ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਬਣੇ ਰਹੋ Living India News ਦੇ ਨਾਲ। ਧੰਨਵਾਦ।